ਕਾ ਨਾ ਹੋਇਆ ਕਿਸੇ ਦਾ ਜਿਸ ਤੋਂ ਕਾ ਨਾ ਬਾਈਕ ਤੇ ਥੌੜ ਸਮਾਂ ਚ ਹੋਇਆ ਉਹ ਮੇਰਾ ਬਾਰੋਂ ਬੈਲ ਕੋਨਾ ਆਹ ਵਾਚੋ ਰਹੇ ਆ ਉਹ ਆ ਕੋਤਨ ਪਰ ਉਹ ਬੋਲ ਕੇ ਜਿਹੜਾ ਵਾ ਇੱਕ ਇੱਕ ਚੀਜ਼ ਕੱਢ ਕੇ ਲੈ ਗਿਆ ਪਤਾ ਨਹੀਂ ਕਾ ਕੀ ਕੀਤਾ ਜਾਨੇ ਤੇ ਨੋਟਿਫਿਕੇਸ਼ਨ ਪਾ ਲਿਆ। ਉਹ ਬਲਿਆ। ਉਹ ਤਾਂ ਵਾ। ਹੁਣ ਉਹ ਟਿਕਟ ਦੇਖੀ ਤਾਂ ਦੇਖੀ। ਉਹ ਗੱਲ ਕਰ ਰਹੀ ਹੈ। ਟਿਕਟ ਕੱਢ ਰਹੀ ਹੈ। ਟਿਕਟ ਕੱਢਣਾ ਕੱਢਾ ਲੈਣਾ। ਬੜਾ ਕਰਕੇ ਮਾਰਾ ਸਮਝ ਉਹ ਆਦਾ ਬੇਟੇ ਟੂਰ ਚੱਲਣਾ ਚੱਲਣਾ ਉਹਦੇ ਉਹਦੇ ਮਾੜਾ ਕਰੀ ਤਰਾ ਸਾਰੇ ਠੀਕ ਹੈ ਇਹਦੇ ਸਪੀਕੀ ਬੰਦੇ ਪੇਸ ਕੀ ਬਏ ਆ ਗਏ ਤੋੜੀ ਨਾ ਰਹੀ ਜੇ ਤੁਹਾਨੂੰ ਦੁਬਾਰਾ ਕੋਈ ਟੈਨਸ਼ਨ ਹੋਵੇ ਤਾਂ ਟੈਨਸ਼ਨ ਪਾਓ ਅਸ਼ਾਏ ਉਹ ਨਹੀਂ ਪਤਾ ਮੈਨੂੰ ਐਸਾ ਨਹੀਂ ਪਤਾ ਤੇ ਕਿਹੜਾ ਨਹੀਂ ਨਹੀਂ ਸਹੀ ਕਰ ਰਹੀ ਮੇਰਾ ਨਾਮ ਤੇ ਲਬੀਰ ਕੋ ਰੋਕਾ ਨੂੰ ਮਨ ਰੋਡ ਤੇ ਆ ਰਹੇ ਹਾਂ ਅਸੀਂ 2 ਦਿਨ ਬਾਹਰ ਸੀ ਕਿੱਥੇ ਗਏ ਅਸੀਂ ਰਾਜਸਥਾਨ ਗਏ ਸੀ ਕਿਸ ਲਈ بیٹے ਦੀ ਤਰੀਕ ਸੀ ਸਾਡੀ ਵੀ ਤਰੀਕ ਸੀ ਨਾਲ ਅੱਛਾ ਸਵੇਰੇ 7:30 ਵਜੇ ਆ ਜਾਂਦੇ ਹੁੰਦੇ ਹੁੰਦੇ ਨੂੰ ਚੋਰੀ ਹੋਈ ਨੁਕਸਾਨ ਬਹੁਤ ਹੋ ਗਿਆ ਨੁਕਸਾਨ ਬੱਚੇ ਤੋਂ 30 ਟੋਲੇ ਤੇ ਸੋਨਾ ਆ ਅੱਛਾ 25 ਟੋਲੇ ਸੋਨਾ ਆ ਕਿਲੋ ਕਿਹੜੇ ਕਿਹੜ ਚੰਦੀ ਆ ਕੜੀਆਂ ਨੇ ਬਾਹਰ ਦੀਆਂ ਲੇਡੀਜ਼ 1000 ਪੌਂਡ ਦੋ 1000 ਪੌਂਡ ਆ ਦੋ ਜਿਹੜੀਆਂ ਜਾਇੰਟਸ ਕੜੀਆਂ ਨੇ ਬਾਹਰ ਦੀਆਂ ਤੇ ਦੋ ਇੱਧਰ ਦੀਆਂ ਇੱਕ ਮੋਬਾਈਲ ਸਾਡੇ ਰਿਟਾਇਰਮੈਂਟ ਤੇ ਮਿਲੀਆਂ ਸੀ ਮੈਂ ਹੈਲਥ ਡਿਪਾਰਟਮੈਂਟ ਚੋਂ ਮੇਰੇ ਹਸਪੀਟਲ ਵੀ ਠੀਕ ਤੇ ਇੱਕ ਮੋਬਾਈਲ ਇੱਕ ਮੋਬਾਈਲ ਆ ਇੱਕ ਚਾਂਦੀ ਦੀ ਬ੍ਰੇਕ ਆ 100 ਗ੍ਰਾਮ ਦੀ ਸੱਬਲ ਨਾਲੀ ਤੋੜੀਆਂ ਹੋਣਗੀਆਂ ਹੁਣ ਆਪਾਂ ਤੇ ਇੱਥੇ ਨਹੀਂ 7:30 ਵਜੇ ਤਸਵੀਰਾਂ ਆਏ ਆ। ਹੂੰ। ਸਵੇਖ ਗੀ ਆ। ਮੌਕਾ ਦੇਤੀਏ ਵੇਖੋ ਹੁਣ ਕੀ ਕਰਦੇ ਆ। ਬੋਤਰਾਸ। ਪਸੰਦ ਕਿਤੇ ਆਊਟ ਆਫ ਸਟੇਸ਼ਨ ਗਏ ਦੇ। ਰਾਜਸਥਾਨ ਸਾਈਡੋਂ ਤੇ 25 ਤਰੀਕ ਨੂੰ ਗਏ ਤੇ 27 ਨੂੰ ਜਦੋਂ ਵਾਪਸ ਆਏ ਤੇ ਜਦੋਂ 7:30 ਵਜੇ ਘਰ ਪਹੁੰਚੇ ਤੇ ਉਦੋਂ ਬਾੜ ਦਾ ਜਿੰਦਰ ਤੋਂ ਟੁੱਟਾ ਹੀ ਉਹਦਾ ਅੱਗੇ ਗੇਟ ਵੀ ਥੋੜਾ ਜਿਹਾ ਤੋੜਿਆ ਤਾ ਹੀ ਉਹਨਾਂ ਨੇ। ਬਾਰ ਦਾ ਜਦੋਂ ਅੰਦਰ ਬڑے ਤੇ ਅਲਮਾਰੀਆਂ ਵੀ ਕਮਰੇ ਦੀ ਜਿਹੜੀ ਸਟੋਰ ਦੀ ਹੈ ਉਹ ਵੀ ਖੁੱਲੀਆਂ ਪਈ ਸਾਰਾ ਸਮਾਨ ਇੱਧਰ ਤੇ ਫਿੱਲ ਰਿਆ ਸੀ ਜਦੋਂ ਚੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ ਦੀ ਚਾਲੀ ਰੱਖ ਕੇ ਤਾਂ ਨੁਕਸਾਨ ਕਰਕੇ ਚਲੀ ਗਏ ਜਿਹਦੇ ਵਿੱਚ ਜਿਹਦੇ ਵਿੱਚ ਸੋਨੇ ਦੇ ਜੀਵਰਾਤ ਦੇ ਕੁਝ ਗਹਿਣੇ ਹੀ ਚੂੜੀਆਂ ਛਾਪਾਂ ਕੋਈ 20 22 ਤੋਂਨੇ ਸੋਨਾ ਹੈ ਜਿਹੜਾ ਤੇ ਕੋਈ 2 ਕਿਲੋ ਚਾਂਦੀ ਦੇ ਹੀ ਜੀਵਰਾ ਜਿਹੜੇ ਕਿ ਜੱਦੀ ਪੁਸ਼ਤੀ ਚੱਲਦੇ ਆ ਰਹੇ ਹੋ ਜੀ ਤੇ 1000 ਪਾਉਂਡ ਸੀ ਕੋਈ 4 ਲੱਖ ਰੁਪਏ ਦਾ ਲੱਗਦਾ ਸੀ ਛੜਾ ਦਾ ਇੱਕ ਮੋਬਾਈਲ ਸੀ ਰੈਡਮੀ ਦਾ 5G ਉਹ ਚੱਲ ਗਏ ਮਤਲਬ ਭਰੋ ਤਾਲਾ ਤੋੜ ਕੇ ਬਸ ਉਹ ਸੱਬਲ ਸੱਬਲ ਦੇ ਨਾਲ ਤੇ ਅੰਦਰ ਆ ਗਏ ਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ ਉਹ ਦਰਜ ਕਰਾਈ ਐਫ ਆਈ ਆਰ ਉਹ ਕਿੰਦੇ ਜੋ ਵੀ ਸਰਦਿਕਲ ਬੰਦੀ ਕਾਰਵਾਈ ਅਸੀਂ ਕਰਾਂਗੇ ਕਿਉਂ ਕੈਮਰੇ ਕਮਰੇ ਚ ਸਰਚ ਕਰਨ ਦੇ ਇਹ ਦੇਖਣ ਦੇ ਪੈ। ਇਹਦੇ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਸਿੰਘ ਨੇ ਕਾਨੂੰਨਾਂ ਰੋਡ ਤੇ ਇਹਨਾਂ ਵੱਲੋਂ ਇਤਲਾਹ ਮਿਲੀ ਆ ਪੀ ਉਹ ਆਪਣੇ 25 ਤਰੀਕ ਨੂੰ ਘਰੋਂ ਗਏ ਸੀ ਕਿਸੇ ਕੇਸ ਦੇ ਸਬੰਧ ਚ ਤੇ ਅੱਜ ਜਦੋਂ ਸਵੇਰੇ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਟ ਦਾ ਦਰਵਾਜ਼ਾ ਟੁੱਟਾ ਸੀਗਾ ਤੇ ਉਹ ਇਤਲਾਹ ਮਿਲੀ ਆ ਜੀ ਬਾਕੀ ਕਾਰਵਾਈ ਕਰਨਗੇ ਕਾਨੂੰਨੀ ਨੁਕਸਾਨ ਜੀ ਉਹਨੂੰ ਚੈੱਕ ਕਰਦੇ ਪਏ ਨੇ ਜੀ ਉਹ ਸਬੰਧੀ ਉਹ ਬਾਅਦ ਚ ਡਿਟੇਲ ਦੇਣਗੇ ਤੇ ਘਰੇਲੂ ਸਮਾਨ ਉਹਨਾਂ ਦਾ ਜਿੱਦਾਂ ਜਿਹੜੇ ਗਹਿਣੇ ਵਗੈਰਾ ਦੱਸ ਰਹੇ ਨੇ ਬਾਕੀ ਉਹ ਕਹਿੰਦੇ ਸੀ ਵੈਰੀਫਾਈ ਕਰਕੇ ਲਿਸਟ ਦੇ ਦੇ ਸੀਸੀਟੀਵੀ ਹੁਣ ਅਸੀਂ ਜਾ ਕੇ ਚੈੱਕ ਕਰਾਂਗੇ ਜੀ